ਹੋ ਗਿਆ ਔਰ ਜਿਸ ਧਿਰ ਦੇ ਵੱਲੋਂ ਪਰਚਾ ਹੋਇਆ ਉਹ ਵੀ ਸਕਦੇ ਹੋ। ਨਕੋਦਰ ਥਾਣੇ ਦੇ ਅੱਗੇ ਤਸਵੀਰ ਹੈ ਜਿੱਥੇ ਇੱਕ ਵਿਸ਼ਾਲ ਧਰਨਾ ਲੱਗਿਆ ਹੋਇਆ ਹੈ। ਤਾਂ ਪਹਿਲਾਂ ਤੁਸੀਂ ਉਹ ਅਪਡੇਟ ਦੇਖੀ ਸੀ, ਪਰ ਦੂਜਾ ਪੱਖ ਕੀ ਹੈ? ਧਰਨਾ ਲੱਗਿਆ ਤਾਂ ਦੂਜਾ ਪੱਖ ਕੀ ਹੈ? ਇਹ ਕਿਸਾਨ ਆਗੂ ਹੈ ਜਾਂ ਫਿਰ ਪਿੰਡ ਵਾਸੀ, ਉਹ ਵੀ ਆਪਾਂ ਜਾਣਾਂਗੇ। ਅਸਰ ਪਹਿਲਾ ਸਵਾਲ ਹੈ, ਤੁਸੀਂ ਕਿਸਾਨ ਆਗੂ ਆਗੂ ਜਾਂ ਪਿੰਡ ਵਾਸੀ ਹੋ? ਪਰਚਾ ਤਾਂ ਦਰਜ ਹੋ ਗਿਆ, ਤੁਸੀਂ ਥਾਣੇ 'ਚ ਧਰਨਾ ਲਾਉਣ ਆਏ ਹੋ, ਤੁਹਾਡਾ ਮਕਸਦ ਕੀ ਸੀ ਇੱਥੇ?
ਅਸੀਂ ਕਿਸਾਨ ਆਗੂ ਵੀ ਆ, ਇਲਾਕੇ ਦੇ ਮੋਹਤਵਰ ਬੰਦੇ ਵੀ ਆ, ਔਰ ਇਹ ਜਿਹੜਾ ਜਸਵਿੰਦਰ ਸਿੰਘ ਆਜ਼ਾਦ ਨਾਂ ਦਾ ਬੰਦਾ ਉੱਗੀ ਚ ਰਹਿੰਦਾ ਆ, ਔਰ ਗੁਰਿੰਦਰ ਸਿੰਘ ਕਾਕਾ, ਇਹਦੇ ਦਾਦੇ ਨੇ ਇਹਨੂੰ ਆ ਕੇ ਇੱਥੇ ਵਸਾਇਆ ਸੀਗਾ, ਕਿਉਂਕਿ ਇਹ ਕਾਰੀਗਰ ਬੰਦਾ ਸੀਗਾ ਵੀ ਚਲੋ ਇੱਥੇ ਕਾਰੀਗਰ ਦੀ ਲੋੜ ਆ। ਹੌਲੀ ਹੌਲੀ ਇਹ ਇਹ ਗੁਰਿੰਦਰ ਸਿੰਘ ਕਾਕੇ ਦੀਆਂ ਦੁਕਾਨਾਂ ਤੇ ਕਬਜ਼ਾ ਕਰਨਾ ਦੀ ਨੀਅਤ ਨਾਲ ਕਦੇ ਅੰਦਰੋਂ ਦੁਆਰ ਭੰਨ ਲੈਣੀ, ਕਦੇ ਕੁਛ ਕਰ ਲੈਣਾ। ਇਹਨੂੰ ਬਥਾਰਾ ਬਥੇਰਾ ਸਮਝਾਇਆ ਇਲਾਕੇ ਵਾਲਿਆਂ ਨੇ ਵੀ ਇਦਾਂ ਨਹੀਂ ਕਰੀਦਾ, ਧੱਕਾ ਨਹੀਂ ਕਰੀਦਾ, ਤੂੰ ਆਪਦੀ ਕਮਾਈ ਕਰ, ਪਰ ਇਹ ਨਹੀਂ ਟਲਿਆ। ਹੁਣ ਗੁਰਿੰਦਰ ਸਿੰਘ ਕਾਕੇ ਨੇ ਦੁਕਾਨ ਦਿੱਤੀ ਸੀ ਕਿਰਾਏ ਤੇ, ਕਿਰਾਏ ਤੇ ਦੁਕਾਨ ਦਿੱਤੀ ਸੀਗੀ, ਤੇ ਇਹਨੇ ਕੀ ਕੀਤਾ, ਉਸ ਦੁਕਾਨ ਦਾ ਤਲਦਾ ਭੰਨ ਲਿਆ, ਹੋਰ ਕਿਸੇ ਬੰਦੇ ਨੂੰ ਕਿਰਾਏ ਤੇ ਦਿੱਤੀ ਸੀ।
ਇਹਨੇ ਜੰਦਾ ਲੱਗਿਆ ਹੋਇਆ ਸੀਗਾ, ਸਮਾਨ ਵੀ ਸੀ, ਦੁਕਾਨ ਕਿਸ ਚੀਜ਼ ਦੀ ਸੀ ਉਹ?
ਜੰਦਾ ਲੱਗੇ ਸੀ, ਸਮਾਨ ਵੀ ਵਿੱਚ ਪਿਆ ਸੀ।
ਗੁਆਂਢ ਵਾਲੀ ਦੁਕਾਨਾਂ।
ਹਾਂ, ਇਹਨੇ
ਦੁਕਾਨ ਸੀ ਜੋ ਖਾਲੀ ਸੀ ਜਾਂ ਕੋਈ
ਨਹੀਂ, ਸਮਾਨ ਪਿਆ ਸੀ, ਸਮਾਨ ਸੀ, ਕਾਰੋਬਾਰ ਚੱਲਦਾ ਸੀ, ਹਾਂ ਬਿਲਕੁਲ।
ਕਾਰੋਬਾਰ ਚੱਲਦਾ।
ਇਹਨੇ ਉਹ ਸਮਾਨ ਸਾਰਾ ਭੰਨ ਕੇ ਬਾਹਰ ਸੁੱਟਿਆ, ਜਿੰਦੇ ਵੱਢ ਕੇ ਆਪਣੇ ਜਿੰਦੇ ਲਾ ਲਏ ਨੇ। ਫਿਰ ਇਹਨਾਂ ਨੇ ਆਪਦੇ ਫਿਰ ਜਿੰਦੇ ਲਾਏ, ਪੁਲਿਸ ਨੂੰ ਕੰਪਲੇਂਟ ਕੀਤੀ, ਅੱਠ ਦਸ ਦਿਨ ਇਦਾਂ ਚੱਲਦਾ ਰਿਹਾ। ਪੁਲਿਸ ਆਪਦੀ ਇਨਵੈਸਟੀਗੇਸ਼ਨ ਕਰਦੀ ਰਹੀ, ਪੁਲਿਸ ਨੇ ਕਰਨੀ ਹੁੰਦੀ ਇਨਵੈਸਟੀਗੇਸ਼ਨ, ਆਪਣੀ ਇਨਵੈਸਟੀਗੇਸ਼ਨ ਕਰਕੇ ਪੁਲਿਸ ਨੇ ਉਸ 'ਤੇ ਕਰ ਦਿੱਤਾ ਪਰਚਾ, ਪਰਚਾ ਕਰਤਾ, ਉਹਦੀ ਰਜਿਸਟਰੀ ਕੱਲ੍ਹ ਪਾਤੀ ਆ, ਔਰ ਉਹਨੂੰ ਸਮਝਾਉਣ ਦੀ ਵੀ ਬੜੀ ਕੋਸ਼ਿਸ਼ ਕੀਤੀ ਪੁਲਿਸ ਨੇ, ਈਵਨ ਉਹਦੇ ਜਵਾਈ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ।
ਤੁਸੀਂ ਪੁਲਿਸ ਦੀ ਕਾਰਵਾਈ ਤੋਂ ਤੁਸੀਂ ਖੁਸ਼ ਹੋ?
ਬਿਲਕੁਲ ਅਸੀਂ ਖੁਸ਼ ਹਾਂ।
ਉਹਨੇ ਬਿਲਕੁਲ ਸੱਚ
ਜੈ ਉਹ ਸੱਚ ਲਿਖਿਆ, ਜਾਇਜ਼ ਕੀਤਾ ਪੁਲਿਸ ਨੇ।
ਤੁਸੀਂ ਦੇਖੋ, ਇੱਕ ਧਿਰ ਤੁਹਾਡੀ ਉਹ ਵੀ ਤੁਹਾਡੇ ਪਿੰਡ ਦੇ ਵਿੱਚ ਕੁਝ ਹੋਣਗੇ।
ਕੋਈ ਪਿੰਡ ਦਾ
ਨਹੀਂ, ਸਾਡੇ ਪਿੰਡ ਦਾ ਕੋਈ ਨਹੀਂ, ਸਾਡੇ ਸਾਡੇ ਪਿੰਡ ਦਾ ਕੋਈ ਨਹੀਂ, ਨਕੋਦਰ ਏਰੀਏ ਦਾ ਕੋਈ ਨਹੀਂ, ਉਧਰਲੇ ਪਿੰਡਾਂ ਦਾ
ਕੋਈ ਨਹੀਂ ਪਿੰਡ ਚ, ਕੋਈ ਨਹੀਂ। ਤੁਸੀਂ, ਤੁਹਾਡਾ ਮਕਸਦ ਕੀ ਹੈ, ਤੁਸੀਂ ਕੀ ਇੱਥੇ?
ਸਾਡਾ ਮਕਸਦ ਇਹ ਆ ਵੀ ਇਹ ਪੁਲਿਸ ਦੇ ਖਿਲਾਫ ਧਰਨਾ ਲਾ ਕੇ ਬੈਠੇ ਆ, ਵੀ ਪੁਲਿਸ ਧੱਕਾ ਕਰਦੀ ਆ, ਵੀ ਅਸੀਂ ਹੱਕ ਵਿੱਚ ਆਏ ਆ, ਵੀ ਪੁਲਿਸ ਨੇ ਜੋ ਕੀਤਾ ਜਾਇਜ਼ ਕੀਤਾ, ਪੁਲਿਸ ਦੇ ਹੱਕ ਵਿੱਚ ਆਏ ਆ, ਪੁਲਿਸ ਨੇ ਜੋ ਕੀਤਾ ਜਾਇਜ਼ ਕੀਤਾ।
ਪੁਲਿਸ ਦੇ ਹੱਕ 'ਚ ਆਏ, ਤੁਸੀਂ ਐਸਐਚਓ ਦੇ ਹੱਕ ਵਿੱਚ ਆਏ ਹੋ। ਇੱਕ ਸਵਾਲ ਦੇਖੋ, ਜਿੱਦਾਂ ਕਿ ਐਸਐਚਓ ਫਿਰ ਉਹ ਵੀ ਇਸ ਧਰਨੇ 'ਚ ਸ਼ਾਮਲ ਇੱਥੇ ਬੈਠੋਗੇ?
ਨਹੀਂ, ਅਸੀਂ ਤਾਂ ਪਤਾ, ਅਸੀਂ ਇਦਾਂ ਨਹੀਂ ਹੈ, ਅਸੀਂ ਜਿਹੜੇ ਗੁੰਮਰਾਹ ਹੋ ਕੇ ਬੰਦੇ ਉਹਨਾਂ ਦੇ ਨਾਲ ਆਏ ਆ। ਅਸੀਂ ਇੱਥੇ ਸਪੀਕਰ ਲਾ ਲੈਣਾ, ਉਹਨਾਂ ਨੂੰ ਕੱਲੇ ਕੱਲੇ ਨੂੰ ਜਾ ਕੇ ਨਹੀਂ ਦੱਸ ਸਕਦੇ। ਸਾਨੂੰ ਕਈ ਬੰਦੇ ਇੱਥੇ ਟੱਕਰੇ ਆ, ਉਹਨਾਂ ਨੂੰ ਅਸੀਂ ਪੁੱਛਿਆ ਕਿਸ ਤਰ੍ਹਾਂ ਆਏ ਆ, ਕਹਿੰਦੇ ਧਰਨੇ 'ਚ ਆਏ। ਕਾਹਦਾ? ਜਦੋਂ ਉਹਨਾਂ ਨੂੰ ਅਸਲੀਅਤ ਦੱਸੀ, ਉਹ ਗੇਟੋਂ ਬਾਹਰ ਹੋ ਗਏ, ਕਹਿੰਦੇ ਅਸੀਂ ਚੋਰ ਦੀ ਕਿਉਂ ਹਾਮੀ ਭਰ ਗਏ, ਬਾਹਰ ਹੋ ਗਏ। ਇਸੇ ਕਰਕੇ ਅਸੀਂ ਸਪੀਕਰ ਇੱਥੇ ਲਾ ਕੇ, ਧਰਨਾ ਲਾ ਕੇ, ਉਹ ਜਿਹੜੇ ਉਹ ਧਰਨੇ ਤੇ ਬੈਠੇ ਆ ਉਹਨਾਂ ਨੂੰ ਸੁਣਾਉਣਾ ਆ ਬਈ ਤੁਸੀਂ ਜਿਹੜੇ ਜਿਹਦੇ ਜਿਹਦੇ ਖਿਲਾਫ, ਜਿਹਦੇ ਹੱਕ ਵਿੱਚ ਤੁਸੀਂ ਧਰਨਾ ਦੇਣ ਆਏ ਹੋ, ਉਹ ਬੰਦਾ ਚੋਰ ਆ।
ਉਹ ਉੱਦਾਂ ਮਾੜਾ ਉੱਦਾਂ ਤੁਹਾਨੂੰ ਉਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਬੰਦੇ ਜਾਣਦੇ ਵੀ ਹੋਣਗੇ, ਫਿਰ ਬੁਲਾ ਕੇ ਮਾੜੇ ਮੋਟੇ ਡਿਸਕਸ ਕਰ ਲਓ ਸ਼ਾਇਦ ਮਸਲਾ।
ਜਾਣਦੇ ਆ। ਉਹ ਕੱਲ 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 ਕਿਹਾ ਕਸ਼ਮੀਰ ਸਿੰਘ ਆ ਜਿਹੜਾ ਉਹਨਾਂ ਦਾ ਪ੍ਰਧਾਨ ਆ ਸਾਰੇ ਦਾ, ਕੱਲ ਉਹਨੂੰ ਮੈਂ ਕਿਹਾ ਵੀਰਾ ਤੇ ਚੋਰ ਦੀ ਮਦਦ ਨਹੀਂ ਕਰੀਦੀ, ਚੋਰ ਦੇ ਹਾਮਾ ਨਾ ਭਰੀਦੀ, ਉਹ ਬੰਦਾ ਚੋਰ ਆ। ਤੇਰਾ ਹੋਊਗਾ ਸੱਜਣ ਮਿੱਤਰੋ ਵੱਖਰੀ ਗੱਲ ਆ, ਸੱਜਣਤਾਈ ਵੱਖਰੀ ਆ, ਪਰ ਚੋਰ ਤਾਂ ਚੋਰ ਆ।
ਹਾਂ, ਦੇਖੋ ਜੀ, ਤੁਸੀਂ ਇੱਥੇ ਸਪੀਕਰ ਲਾਓਗੇ, ਇੱਕ ਸਪੀਕਰ ਉਧਰ ਚੱਲਿਆ, ਕਿਦਾਂ ਮੈਂ ਪਹਿਲਾਂ ਗੱਲ ਕੀਤੀ ਕਿ ਕੁਝ ਪਿੰਡ ਵਿੱਚ ਵੀ ਹੋਣਗੇ, ਆਪਸੀ ਤੁਹਾਡੇ ਰਿਸ਼ਤੇਦਾਰੀ ਸੰਬੰਧ ਵੀ ਹੋਣਗੇ।
ਹਾਂਜੀ, ਨਹੀਂ ਨਹੀਂ, ਸਾਡਾ ਉਹਨਾਂ ਨਾਲ ਕੋਈ ਨਹੀਂ ਹੈ ਹੀ ਨਹੀਂ ਸਾਡੇ ਏਰੀਏ 'ਚ।
ਤੋਂ ਮੰਨਦੇ ਆ ਕਿ ਪਿੰਡ ਚ ਹਲਕੇ ਦਾ ਬੰਦਾ ਕੋਈ ਨਹੀਂ ਹੈ, ਤੇ ਇੱਥੇ ਤੁਸੀਂ ਸਪੀਕਰ ਲਾਓਗੇ, ਇੱਕ ਉਧਰ ਲੱਗਿਆ, ਕਾਨੂੰਨ ਵਿਵਸਥਾ 'ਚ ਕੋਈ ਫਰਕ ਨਹੀਂ ਪਊਗਾ ਜੀ?
ਨਹੀਂ।
ਐਸਐਚਓ ਨੇ
ਫਰਕ ਪੁਲਿਸ ਨੇ ਆਪੇ ਕੰਟਰੋਲ ਕਰਨਾ, ਜੇ ਅਸੀਂ ਗਲਤ ਹੋਵਾਂਗੇ ਸਾਡੇ ਡਾਂਗਾਂ ਫੇਰਨ, ਜੇ ਉਹ ਗਲਤ ਹੋਣਗੇ ਉਹਨਾਂ ਦੇ ਡਾਂਗਾਂ ਫੇਰਨ।
ਇਹਦੇ ਵਿੱਚ ਹਨਾ ਸੌ ਪਰਸੈਂਟ ਪਿੰਡ ਦੇ ਆ, ਅਸੀਂ ਸੌ ਪਰਸੈਂਟ ਪਿੰਡ ਦੇ ਆ, ਉਹਦੇ ਵਿੱਚ ਪਿੰਡ ਦਾ ਇੱਕ ਵੀ ਦੇਖ ਲਓ ਉੱਗੀ ਦਾ।
ਪਿੰਡ ਦੇ ਬੰਦੇ, ਹਾਂ, ਅਸੀਂ ਪਿੰਡ
ਅਸੀਂ ਸੌ
ਸਾਰੇ
ਦੇ ਬੰਦੇ ਆ,
ਪਰਸੈਂਟ ਪਿੰਡ
ਪਿੰਡ ਦੇ ਆ,
ਪਿੰਡ ਦੇ ਬੰਦੇ ਆ ਇਹ।
ਦੇ ਆ ਇੱਥੇ।
ਕੋਈ ਉਹਨਾਂ ਤੇ ਪਰਚਾ ਹੋ ਗਿਆ, ਹੁਣ ਤੁਸੀਂ ਉਹਨਾਂ ਨੂੰ ਸਮਝਾਉਣਾ, ਜਦੋਂ ਪਰਚੇ ਹੋ ਗਏ ਤਾਂ ਗੱਲ ਖਤਮ ਹੋ ਗਈ।
ਸਾਰੇ ਉੱਗੀ ਦੇ। ਹਾਂ, ਆਏ ਤਾਂ ਸਮਝਾਉਣ ਸੀ, ਪਰ ਉਹ ਇੱਕ ਬੰਦਾ ਜਿਹੜਾ ਉਹਨਾਂ ਦਾ
ਅਸੀਂ ਸਮਝਾਉਣ ਕੱਲ ਸਾਰੀ ਦਿਹਾੜੀ ਲੱਗ ਗਈ ਸਮਝਾਉਣ ਤੇ।
ਹਾਂ, ਜੇਕਰ ਜੇ ਇੱਥੇ ਐਸਐਚਓ ਸਾਹਿਬ ਆਉਂਦੇ ਆ, ਉਹ ਕਹਿੰਦੇ ਕਿ ਤੂੰ ਪਰਚਾ ਹੋ ਗਿਆ, ਤੁਸੀਂ ਘਰ ਚੱਲ ਜਾਓ, ਫਿਰ ਤੁਸੀਂ ਚੱਲ ਜਾਓਗੇ?
ਚੱਲ ਜਾਵਾਂਗੇ, ਚਲੇ ਜਾਵਾਂਗੇ, ਕੋਈ ਗੱਲ ਨਹੀਂ, ਐਡੀ ਗੱਲ ਨਹੀਂ।
ਅਸੀਂ ਚੱਲ ਜਾਂਗੇ ਸਾਨੂੰ।
ਅਸੀਂ ਨਹੀਂ ਚਾਹੁੰਦੇ ਲਾ ਐਂਡ ਆਰਡਰ ਅਸੀਂ ਨਹੀਂ ਖਰਾਬ ਕਰਨਾ ਚਾਹੁੰਦੇ।
ਹਾਂ, ਖਰਾਬ
ਉਹਨਾਂ ਦਾ ਤਾਂ ਕੰਮ ਹੀ ਆ ਲਾ ਐਂਡ ਆਰਡਰ ਖਰਾਬ ਕਰਨਾ।
ਐਸਐਚਓ ਸਾਹਿਬ ਨਾਲ ਕੋਈ ਗੱਲਬਾਤ ਹੋਈ
ਐਸਐਚਓ ਸਾਹਿਬ ਨਾਲ ਮੇਰੀ ਤਾਂ ਨਹੀਂ ਹੋਈ, ਭਲਵਾਨ ਜੀ ਤੁਹਾਡੀ ਹੋਈ ਸ਼ਾਇਦ ਕੋਈ।
ਤੁਹਾਡੀ? ਹੋਈ? ਹਾਂ, ਕਿ
ਨਹੀਂ, ਉਹ ਕਹਿੰਦੇ ਸਵੇਰੇ ਵੀ ਇਹ ਤਾਂ ਗਲਤ ਆ ਕੇ ਧਰਨਾ ਲਾਇਆ ਇਹ ਨਹੀਂ, ਇਹ ਮਾੜਾ। ਅਸੀਂ ਵੀ ਕਹਿੰਦੇ ਆ ਤਾਂ ਮਾੜਾ ਆ। ਅਸਲੀਅਤ ਜਾਣਨੀ ਚਾਹੀਦੀ ਹੈ ਨਾ ਬਈ ਅਸਲੀਅਤ ਕੀ ਆ। ਇਹ ਤਾਂ ਦੇਖਣ ਬਈ ਕੋਰਟ ਨੇ ਉਹ ਇਹਨਾਂ ਦੇ ਹੱਕ 'ਚ ਕੇਸ ਕਰਤਾ, ਉਹ ਤਾਂ ਕੋਰਟ ਵੀ ਕਹਿੰਦਾ ਵੀ ਤੁਸੀਂ ਕਬਜ਼ਾ ਲੈ ਸਕਦੇ ਆ।
ਕੋਈ ਤੁਸੀਂ ਮੰਗ ਪੱਤਰ ਕਿਸੇ ਨੂੰ ਦੇ ਦਿਓ ਲਿਖਤੀ ਰੂਪ ਦੇ ਵਿੱਚ, ਸਮਝ ਜਾਣਗੇ, ਇਦਾਂ ਨਹੀਂ ਹੋ ਸਕਦਾ ਕਿਦਾਂ ਐਸਓ ਸਾਹਿਬ ਨੂੰ ਦੇ ਦਿਓ, ਤੁਸੀਂ ਦੇ ਕੇ ਚੱਲ ਜਾਓ ਕਿ ਇਕੱਠ।
ਇਹ ਇਹ ਹੁਣ ਜਦੋਂ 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 ਅਸੀਂ ਬਰਾਬਰ ਹੈ ਨਾ ਇੱਥੇ ਕਾਨਫਰੰਸ ਕਰਾਂਗੇ, ਸਾਰਿਆਂ ਦੇ ਸਾਰਿਆਂ ਨੂੰ ਪਤਾ ਲੱਗੂਗਾ ਅਸਲੀਅਤ ਕੀ ਆ।
ਹਾਂਜੀ, ਦੱਸਾਂਗੇ ਉਹਦੇ ਬਾਰੇ।
ਅਸੀਂ ਅਸੀਂ ਤਾਂ ਸੱਚੇ ਬੰਦੇ ਦੇ ਨਾਲ ਆ, ਅਸੀਂ ਗਲਤ ਬੰਦੇ ਨਾਲ ਨਹੀਂ ਹੈਗੇ।
ਹਾਂਜੀ
ਹੁਣ ਜਿਹੜੇ ਪਿੰਡਾਂ ਦੇ ਵਿੱਚੋਂ ਉਦਾਂ ਹੀ ਸਾਰਿਆਂ ਨੂੰ ਸੱਦ ਲਿਆ ਵੀ ਇੱਥੇ ਆ ਜਾਓ ਧਰਨਾ ਲਾ, ਸਾਰਿਆਂ ਬੰਦਿਆਂ ਨੂੰ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਵੀ ਧਰਨਾ ਲਵਾਇਆ ਕਾਹਦਾ ਆ।
ਹਾਂਜੀ ਹਾਂਜੀ।
ਇੱਕ ਇੱਕ ਬੰਦੇ ਤੋਂ ਇਲਾਵਾ ਇੱਕ ਬੰਦੇ ਤੋਂ ਇਲਾਵਾ ਕਿਸੇ ਨੂੰ ਨਹੀਂ ਪਤਾ।
ਤਾਂ
ਉਹਨਾਂ ਚੋਂ ਭਲੇ ਮਾਨਸ ਬੰਦੇ ਆ, ਬਿਠਾਏ ਆ ਵੀ ਧਰਨਾ ਕਾਹਦੇ ਸਮਾਂ ਚਲਾਇਆ ਅਸੀਂ।
ਖਰਾਬ ਹੋਣ ਡਿਆ ਆ, ਕਿਸਾਨ ਯੂਨੀਅਨ ਦਾ ਨਾਂ ਖਰਾਬ ਹੋਣ ਡਿਆ ਆ।
ਤਾਂ ਧਰਨੇ ਦੇ ਦੋ ਪੱਖ ਸਾਹਮਣੇ ਆ ਗਿਆ। ਪਹਿਲੀ ਪਾਰਟੀ ਸਾਹਮਣੇ ਬੈਠੀ ਹੈ ਔਰ ਦੂਜੀ ਕਹਿੰਦੀ ਕਿ ਅਸੀਂ ਵੀ ਇੱਥੇ ਧਰਨਾ ਲਾਵਾਂਗੇ। ਫਿਲਹਾਲ ਉਹਨਾਂ ਦੇ ਪਰਚਾ ਦਰਜ ਹੋਇਆ ਔਰ ਇਹ ਕਿਹੜੀ ਧਿਰ ਹੈ ਇਹਨਾਂ ਦੇ ਵੱਲੋਂ ਹੋਇਆ, ਪਰ ਕਹਿੰਦੇ ਐਸਐਚਓ ਸਾਹਿਬ ਨਾਲ ਜੇਕਰ ਗੱਲ ਹੁੰਦੀ ਹੈ, ਐਸਐਚਓ ਸਾਹਿਬ ਕਹਿੰਦੇ ਆ ਵੀ ਤੁਸੀਂ ਆਪਦੇ ਘਰ ਚੱਲ ਜਾਓ ਤਾਂ ਘਰ ਵੀ ਚੱਲ ਜਾਂਗੇ। ਤੇ ਧਰਨਾ ਦੋ ਹਿੱਸਿਆਂ ਦੇ ਵਿੱਚ ਨਹੀਂ, ਅਲੱਗ-ਅਲੱਗ ਧੜੇ ਥਾਣੇ ਦੇ ਵਿੱਚ ਦੋ ਧਰਨੇ ਲੱਗਣ ਦੀ ਤਿਆਰੀ 'ਚ ਹੈ। ਇੱਕ ਲੱਗ ਚੁੱਕਿਆ ਔਰ ਦੂਜਾ ਕੁਝ ਟਾਈਮ ਲਈ ਕਹਿੰਦੇ ਸਪੀਕਰ ਲੈਣ ਗਏ ਹੋਏ ਆ। ਗੱਲਬਾਤ ਇੱਕ ਫੇਰ ਕਰ ਲੈਂਦੇ ਆ।
ਹਾਂਜੀ ਹਾਂਜੀ ਬਿਲਕੁਲ, ਦਰੀਆਂ ਸਪੀਕਰ ਲੈਣ ਗਏ ਆ।
ਅੰਕਲ, ਸਪੀਕਰ ਲੈਣ ਗਏ ਹੋਏ ਆ? ਅੱਛਾ, ਇੱਥੇ ਦਰੀਆਂ ਔਰ ਸਪੀਕਰ ਲੈਣ ਆਏ, ਕਹਿੰਦੇ ਧਰਨਾ ਲੱਗ ਜੂਗਾ, ਪਰ ਰਿਜ਼ਲਟ ਕੀ ਨਿਕਲੂਗਾ ਜਦੋਂ ਇਹਨਾਂ ਵਿੱਚ ਵੀ ਦੋ ਕਿਸਾਨ ਅ, ਜਥੇਬੰਦੀਆਂ ਹੋ ਜਾਂਦੀਆਂ, ਇੱਕ ਉਧਰ ਰਾਜੇਵਾਲ ਜਥੇਬੰਦੀ ਹੈ ਔਰ ਇਹਨਾਂ ਦੇ ਜੇ ਇੱਥੋਂ ਦੇ ਕਿਸਾਨ ਲੱਖੋਵਾਲ, ਦੋ ਜਥੇਬੰਦੀਆਂ ਲੱਖੋਵਾਲ ਕਿਸ- ਯੂਨੀਅਨ ਜੀ।
ਲੱਖੋਵਾਲ ਯੂਨੀਅਨ ਦੇ ਵੀ ਬੰਦੇ ਸਾਡੇ ਚ ਵਿੱਚ ਹੈਗੇ ਆ, ਰਾਜੇਵਾਲ ਦੇ ਵੀ ਹੈਗੇ ਆ।
ਜੀ, ਇੱਕ ਇੱਕ ਸਵਾਲ ਹੋਰ ਆ ਜਾਂਦੇ, ਲੱਖੋਵਾਲ ਕ- ਕ- ਕਾਦੀਆਂ ਵਿੱਚੋਂ ਆਇਓ, ਸੰਯੁਕਤ ਮੋਰਚੇ ਤੇ ਤੁਸੀਂ ਇਕੱਠੇ ਹੋ ਜਾਂਦੇ ਹੋ, ਇੱਥੇ ਤਾਂ ਫਿਰ ਤੁਸੀਂ ਫਿਰ ਅ, ਜੁੜਦੇ ਨਹੀਂ।
ਆਪਣੇ ਕਾਦੀਆਂ ਯੂਨੀਅਨ ਦੇ- ਕਾਦੀਆਂ ਕਾਦੀਆਂ ਵਾਲ ਯੂਨੀਅਨ ਦੇ। ਨਹੀਂ, ਅਸੀਂ ਜਿੱਥੇ ਜਿੱਥੇ ਕੋਈ ਗਲਤ ਹੁੰਦਾ, ਜੇ ਸ- ਸੰਯੁਕਤ ਮੋਰਚੇ ਦੇ ਵਿੱਚ ਜੇ ਸਰਕਾਰ ਧੱਕਾ ਕਰਦੀ ਤੇ ਉਹ ਸਾਰੇ ਇਕੱਠੇ ਸੀ। ਇੱਥੇ ਸਰਕਾਰ ਨਹੀਂ ਧੱਕਾ ਕਰਦੀ ਇੱਥੇ।
ਇਹ ਤਾਂ ਇੱਕ ਆਦਮੀ ਧੱਕਾ ਕਰ ਰਿਹਾ।
ਹਾਂ, ਇੱਕ ਆਦਮੀ ਧੱਕਾ ਕਰਦਾ, ਇੱਕ ਪਰਸਨ ਧੱਕਾ ਕਰਦਾ, ਸਰਕਾਰ ਦਾ ਕੋਈ ਧੱਕਾ ਨਹੀਂ ਇੱਥੇ।
ਤਾਂ ਇਹਨਾਂ ਦੇ ਵਿੱਚ ਵੀ ਕਿਸਾਨ ਆਗੂ ਹੈ, ਲੱਖੋਵਾਲ ਯੂਨੀਅਨ, ਉਧਰ ਰਾਜੇਵਾਲ ਯੂਨੀਅਨ ਆਹਮਣੇ ਸਾਹਮਣੇ ਹੋ ਗਿਆ ਹੈ, ਪਰ ਰਿਜ਼ਲਟ ਕੀ ਨਿਕਲੂਗਾ? ਕਿ ਐਸਐਚਓ ਦੇ ਕਹਿਣ ਤੋਂ ਬਾਅਦ ਇਹ ਧਰਨਾ ਖਤਮ ਕਰਕੇ ਚਲੇ ਜਾਂਦੇ ਆ ਕਿ ਉਹਨਾਂ ਦੀ ਕੁਝ ਮੰਗ ਮ- ਅ, ਮੰਨੀ ਜਾਂਦੀ ਹੈ? ਅਪਡੇਟ ਕੀ ਹੋਏਗੀ, ਉਹ ਅਜੇ ਰਿਜ਼ਲਟ ਆਉਣਾ ਬਾਕੀ ਹੈ, ਪਰ ਸਾਹਮਣੇ ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਆ। ਦੇਖਦੇ ਰਹੋ N N R news.